ਅੱਛਾ ਜੀ, ਮੈਂ ਜੁੱਧਵੀਰ ਸਿੰਘ ਸਰਜਾ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਸਰਜੇ ਖੇਤਾਂ 'ਚ ਤੇ ਮੇਰੇ ਨਾਲ ਸਰਦਾਰ ਮਲੂਕ ਸਿੰਘ ਜੀ, ਜੋ ਮੇਰੇ ਮਾਮਾ ਜੀ ਲੱਗਦੇ ਨੇ, ਅਚਾਨਕ ਇੱਥੇ ਆਏ ਮੇਰੇ ਕੋਲ ਤੇ ਕੁਝ ਪੁਰਾਣੀਆਂ ਗੱਲਾਂ ਛੇੜਤੀਆਂ ਅੱਜ ਦੇ ਮਾਹੌਲ ਨੂੰ ਦੇਖ ਕੇ, ਅੱਜ ਦੀ ਜਵਾਨੀ ਨੂੰ ਦੇਖ ਕੇ। ਤੇ ਉਹਨਾਂ ਮਤਲਬ ਕੁਝ ਗੱਲਾਂ ਕੀਤੀਆਂ ਜਿਹੜੀਆਂ ਮੇਰੇ ਦਿਲ ਨੂੰ ਲੱਗੀਆਂ ਤੇ ਉਹੀ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂ। ਦੱਸੋ ਮਾਮਾ ਜੀ ਵੀ ਤੁਸੀਂ ਜ਼ਿੰਦਗੀ ਦੀ ਜਿਹੜੀ ਤੁਹਾਡੇ ਦਿਲ ਨੂੰ ਅੱਜ ਗੱਲ ਟੁੰਬਦੀ ਆ ਵੀ ਗੱਲ ਠੀਕ ਸੀ ਬਜ਼ੁਰਗਾਂ ਦੀ, ਕਿਹੜੀ ਗੱਲ?
ਜਿਹੜੀ ਜਥੇਦਾਰ ਸੋਹਣ ਸੋਹਣ ਨੇ ਕੀਤੀ ਆ ਨਾ ਮੇਰੇ ਨਾਲ, ਉਹ ਜੇ ਕੋਈ ਦਿਲ 'ਚ ਘਰ ਜਿਹਾ ਕਰ ਗਈ ਆ, ਉਹ ਨਿਕਲਦੀ ਨਹੀਂ।
ਹਾਂਜੀ। ਹਾਂ, ਕੀ ਕਿਹਾ ਸੀ?
ਉਹ ਐਦਾਂ ਬੈਠੇ ਹਾਂ, ਸਾਡੇ ਪੈਲੀ ਦਾ ਝਗੜਾ ਜਿਹਾ ਸੀ, ਉਹਦੇ ਪਚਾ- ਉਹ ਪਿਓ ਮੇਰਾ ਆਂਹਦਾ ਵੀ ਬੜੀਆਂ ਪੰਚਾਇਤਾਂ ਕੀਤੀਆਂ, ਕੰਮ ਨਹੀਂ ਨਿਬੜਦਾ।
ਹਾਂ।
ਤੇ ਮੈਂ ਕਿਹਾ, ਪਾਪਾ, ਆਪਾਂ ਬਾਪੂ ਸੋਹਣ ਸੋਹਣ ਨੂੰ ਲਿਆਈਏ ਹਾਂ, ਪੁਰਾਣਾ ਖਿਲਾੜੀ ਆ।
ਹੂੰ। ਹਾਂਜੀ।
ਤੇ ਕੰਮ ਉਹਨੇ ਨਿਬੇੜਨਾ, ਨਹੀਂ ਨਿਬੜਨਾ ਉਹਦਾ।
ਹਾਂ, ਬੜਾ ਜਬਕੇ ਵਾਲਾ ਬੰਦਾ ਸੀ।
ਆਹ।
ਹਾਂ, ਬਾਬਾ ਸੋਹਣ।
ਆਂਦਾ ਚੱਲ, ਅਸੀਂ ਸਾਈਕਲ ਤੇ ਪਿਓ ਪੁੱਤ ਚਲੇ ਗਏ।
ਹੂੰ।
ਆਖਿਆ ਜਾ ਕੇ ਵੀ ਬਾਪੂ ਜੀ ਆਓ, ਆ ਐਉਂ ਪੰਚਾਇਤ ਆ।
ਹੂੰ।
ਆਂਦਾ ਪੁੱਤਰਾ, ਇੱਥੇ ਹੀ ਗੱਲ ਕਰ ਲਈਏ।
ਹੂੰ।
ਜੇ ਕੋਈ ਥੋੜਾ ਬਾਹਲਾ ਭੋਰਾ ਉਹਦੇ ਮੂੰਹ 'ਚ ਮੈਨੂੰ ਪਾਉਣਾ ਪਿਆ ਤੇ ਮੰਨ ਜਾਏਗਾ?
ਹੂੰ।
ਭੋਰਾ ਕੀ ਪਾਉਣਾ, ਐਵੇਂ ਜ਼ਿਆਦਾ ਨਹੀਂ।
ਜੀ।
ਤੇ ਭਾਊ ਆਂਦਾ ਵੀ ਕੋਈ ਗੱਲ ਨਹੀਂ ਜਥੇਦਾਰ ਜੀ, ਤੁਹਾਡਾ ਕੀਤਾ ਨਹੀਂ ਮੈਂ ਮੋੜਨਾ।
ਬਿਲਕੁਲ, ਨਾਲੇ ਜ਼ਬਾਨ ਬੜੀ ਹੁੰਦੀ ਸੀ ਪਿਛਲੇ ਬਜ਼ੁਰਗਾਂ ਦੀ।
ਹਾਂ ਹਾਂ।
ਤੇ ਭਰੋਸਾ ਹੁੰਦਾ ਸੀ ਜਿਹੜੇ ਯਾਰ ਨੂੰ ਭੇਜਣਾ ਵੀ ਇਹ ਠੀਕ ਕਰਕੇ ਆਊਗਾ।
ਆਹ। ਸਹੀ ਕਰਕੇ ਆਊਗਾ।
ਤੇ ਹੁਣ ਉਹ ਫਰਕ ਨਹੀਂ ਲੱਗਦਾ ਵੀ ਹੁਣ ਜੇ ਕਹਿ ਵੀ ਕਿਸੇ ਦਈਏ ਤੇ ਆਪਣੇ ਮਨ 'ਚ ਹੁੰਦਾ ਵੀ ਯਾਰ ਇਹ ਆਪਣੇ ਨਾਲ ਗਲਤ ਨਾ ਹਾਂ, ਭਾਵੇਂ ਕਿ ਉਹ ਠੀਕ ਹੀ ਹੋਵੇ।
ਨਾ, ਨਾ, ਹੁਣ ਇਹ ਕਿਤੇ ਗਲਤ ਨਾ ਕਰਾਵੇ। ਹਾਂ, ਨਹੀਂ ਨਹੀਂ, ਬੜਾ ਫਰਕ ਹੈ ਜੀ ਉਹ ਵੇਲੇ ਦਾ।
ਹੂੰ।
ਉਹ ਮੁੜ ਕੇ ਅਸੀਂ ਗਏ ਪਿਓ ਪੁੱਤ ਉਹਦੇ ਕੋਲ ਤੇ ਆਂਦਾ ਵੀ ਬਖਸ਼ੀਸ਼ ਸਿਆਂ, ਤੇਰੇ ਚਾਰ ਮੁੰਡੇ ਆ ਸ਼ੇਰਾਂ ਵਰਗੇ।
ਹੂੰ।
ਤੇ ਵਸਣ ਦਾ ਇੱਕ ਮੁੰਡਾ ਵਾ ਮਰ ਕੁੱਟ ਜਿਹਾ।
ਜੀ।
ਤੇ ਜਦੋਂ ਆਂਦਾ ਤੁਹਾਂ ਕੋਈ ਹੰਗਾਮਾ ਕੀਤਾ ਨਾ ਪੈਲੀ ਵਾਹੁਣ ਦਾ, ਤੇ ਪਿੰਡ ਡੇਅਰੀ ਵਾਲਾ ਸ਼ਰਾਬ ਦਾ ਭੁੱਖਾ, ਤੁਹਾਂ ਪਿਆ ਦੇਣੀ ਆ ਤੇ ਆ ਜਾਣਾ ਤੇ ਉਹਨੂੰ ਚਪੇੜਾਂ ਨਾਲ ਹੀ ਮਾਰ ਦੇਣਾ ਲੋਕਾਂ ਤੇ ਕਤਲ ਪੈ ਜਾਣਾ ਤੇਰੇ ਮੁੰਡਿਆਂ ਦੇ।
ਹੂੰ।
ਇਹਨਾਂ ਨੂੰ ਜੇਲ੍ਹ ਘਲਾਉਣਾ ਈ ਕਿ ਵੱਸਦੇ ਰੱਖਣਾ?
ਜੀ।
ਆਂਦਾ ਵੀ ਬਾਪੂ ਜੀ, ਬੱਚੇ ਤੇ ਜੰਮੀ ਦੇ ਸੁੱਖ ਵਾਸਤੇ ਤੇ ਜੇਲ੍ਹ ਵਾਸਤੇ ਜੰਮੀ ਦੇ ਆ? ਨਹੀਂ ਇਹ। ਤੇ ਫੇਰ ਇਹ ਪੁੱਤ ਥੋੜਾ ਬਾਹਲਾ ਕੁਛ ਨਾ ਕੁਛ ਨਾ ਕਿਸੇ ਨੂੰ ਬੁਰਕੀ ਪਾਉਣੀ ਪੈਂਦੀ ਹੁੰਦੀ ਆ ਮੂੰਹ 'ਚ।
ਜੀ।
ਅਗਲਾ ਬੁਰਕੀ ਚਿੱਥਣ ਡੈ ਪਏ ਵਿਚਾਰ ਕਰਦਾ। ਭਾਊ ਆਂਦਾ ਜੋ ਜਥੇਦਾਰਾ ਤੂੰ ਕਰ ਦੇਂਗਾ ਨਾ, ਮੇਰੇ ਸਿਰ ਮੱਥੇ, ਮੈਂ ਤੇਰਾ ਨਹੀਂ ਦੂਲਦਾ। ਆਂਦਾ ਨਹੀਂ, ਮੈਂ ਵੀ ਨਜਾਇਜ਼ ਨਹੀਂ ਕਰੂੰ, ਜਾਇਜ਼ ਕਰੂੰਗਾ।
ਹੂੰ।
ਚਲੋ ਗਏ ਪਰੇ 'ਚ ਬੈਠੇ।
ਹੂੰ।
ਉਹ ਵੀ ਆਏ, ਅਸੀਂ ਵੀ ਆਏ। ਉਹਦੇ ਚੰਡੀਗੜ੍ਹੋਂ ਵਕੀਲ ਆਉਂਦੇ ਹੁੰਦੇ ਸੀ, ਉਹਦੀ ਕੁੜੀ ਵਕੀਲ ਸੀ।
ਹੂੰ।
ਵਸਣ ਸੋਂਹ ਦੀ।
ਜੀ।
ਤੇ اوہ ਵੀ ਆਏ ਦੋ ਕੁ ਵਕੀਲ ਨਾਲ ਕੁੜੀ ਦੇ, ਕੁੜੀ ਆਈ। ਗੱਲਬਾਤ ਉੱਥੇ ਚੱਲ ਪਈ ਭਾਊ ਜੀ।
ਜੀ।
ਗੱਲਬਾਤ ਚੱਲ ਪਈ ਤੇ ਉਹਨੂੰ ਵਸਣ ਨੂੰ ਆਂਦਾ ਵੀ ਤੂੰ ਹੁਣ ਪੈਲੀ ਤੇ ਬਖਸ਼ੀਸ਼ ਨੇ ਬੈ ਕਰਾ ਲਈ, ਤੂੰ ਹੁਣ ਕੀ ਚਾਹੁੰਦਾ?
ਹੂੰ।
ਉਹਨੇ ਦੋ ਹਰਫੀ ਗੱਲ ਕੀਤੀ ਵੀ ਮੇਰੇ ਘਰ ਤੋਂ ਅੱਧਾ ਕਿੱਲਾ ਪਿਛਾਂਹ ਕਰ ਦਿਓ ਇਹਨਾਂ ਨੂੰ, ਜਿੱਦਾਂ ਵੀ ਹੁੰਦੇ ਆ।
ਹੂੰ।
ਤੇ ਜਥੇਦਾਰ ਜੀ, ਮੈਂ ਸਿਰਫ ਆਪਣੇ ਘਰ ਤੋਂ ਥੋੜ੍ਹਾ ਇਹਨਾਂ ਨੂੰ ਪਿਛਾਂਹ ਕਰਨਾ ਚਾਹੁੰਦਾ, ਪੈਲੀ ਅੱਧਾ ਕਿੱਲਾ ਮੈਨੂੰ ਦਵਾ ਦਿਓ।
ਆਹੋ।
ਤੇ ਮੈਂ ਜਿੰਨੇ ਪੈਸੇ ਮੰਗਦੇ ਆ ਮੈਂ ਦੇ ਦੇਣਾ।
ਠੀਕ ਹੈ।
ਤੇ ਪਿਓ ਸਾਡਾ ਸੀ ਬੜੇ ਜੁਰਤੇ ਵਾਲਾ ਤੇ ਗੱਲ ਵਾਲਾ।
ਹੂੰ।
ਉਹ ਬਾਪੂ ਸੋਹਣ ਸੋਹਣ ਨੇ ਜਦੋਂ ਦੱਸਿਆ ਨਾ, ਆਂਦਾ ਵੀ ਤੂੰ ਵੱਟ ਲਾ ਪੈਸੇ ਚਾਰ ਜੇ ਵੱਟਣੇ ਦੇ।
ਹੂੰ।
ਆਂਦਾ ਨਹੀਂ ਨਹੀਂ ਜਥੇਦਾਰ ਜੀ, ਮੈਂ ਤੇਰਾਂ ਲੱਖ ਨੂੰ, ਤੇਰਾਂ ਹਜ਼ਾਰ ਨੂੰ ਪੈਲੀ ਲਈ ਆ।
ਉਹਨਾਂ ਦਿਨਾਂ 'ਚ ਅਜੇ ਤੇਰਾਂ ਹਜ਼ਾਰ ਅੱਜ ਦੇ ਚਾਲੀ ਲੱਖ ਵਰਗਾ ਸੀ।
ਬੜਾ ਤੇ ਹੈਗਾ ਇਹ। ਆਂਦਾ ਮੈਂ ਤੇਰਾਂ ਹਜ਼ਾਰ ਨੂੰ ਪੈਲੀ ਲਈ ਆ ਤੇ ਅੱਧਾ ਕਿੱਲਾ ਇਹਨਾਂ ਨੂੰ ਪੈਲੀ ਦੇ ਦੇਣਾ ਤੇਰਾਂ ਹਜ਼ਾਰ ਦੇ ਹਿਸਾਬ ਨਾਲ ਹੀ।
ਹੂੰ। ਹੂੰ।
ਤੇ ਇੱਧਰੋਂ ਲਾਉਣੀ ਆ, ਇੱਧਰੋਂ ਇੱਧਰੋਂ ਅਸੀਂ ਚਾ ਨਹੀਂ ਕੀਤਾ।
ਮਤਲਬ ਲਾਲਚ ਨਹੀਂ ਕੀਤਾ, ਜੋ ਹੈ ਹਾਲੇ ਕਿ ਉਹ ਵੱਧ ਪੈਸੇ ਖਰਚ ਰਿਹਾ ਸੀ।
ਉਹ ਸੋਹਣ ਸੋਹ ਆਂਦਾ ਸੀ ਤੂੰ ਪੈਸੇ ਵੱਟ ਲਾ ਵੱਧ, ਖਰਚਾ ਬੜਾ ਹੋਇਆ ਤੇਰਾ।
ਹੂੰ।
ਆਂਦਾ ਨਹੀਂ ਬਾਪੂ ਜੀ, ਹੱਥ ਜੋੜ ਕੇ ਆਂਦਾ, ਆਂਦਾ ਆਪਣਾ ਹੀ ਰੱਬ ਖਾਣ ਦੇ, ਮੈਂ ਸੱਠਾਂ ਕਿੱਲਿਆਂ ਦਾ ਮਾਲਕ ਆ, ਮੈਂ ਇਹਦੇ ਇਹਦੇ ਕੋਲ ਵੱਧ ਪੈਸੇ ਲੈ ਕੇ ਮੇਰੇ ਪਚ ਜਾਣਗੇ, ਰੱਬ ਨੇ ਬੜਾ ਦਿੱਤਾ।
ਬਿਲਕੁਲ। ਹੂੰ, ਠੀਕ। ਠੀਕ ਹੈ ਗੱਲ। ਹੂੰ।
ਉਹ ਫਿਰ ਉਹਨੇ ਸਾਨੂੰ ਉਹ ਤੇਰਾਂ ਹਜ਼ਾਰ ਦੇ ਹਿਸਾਬ ਨਾਲ ਪੈਸੇ ਦੇ ਦਿੱਤੇ।
ਹੂੰ।
ਅਸੀਂ ਅੱਧਾ ਕਿੱਲਾ ਪੈਲੀ ਐ ਰੋਹ ਲਾਤੀ।
ਹਾਂ।
ਚਲੋ ਉਹ ਅੱਧਾ ਕਿੱਲਾ ਵੀ ਜਦੋਂ ਦੂਸਰੇ ਬੰਨਿਓਂ ਲੱਗ ਗਏ ਹਾਂ, ਤੀਸਰਿਓਂ ਲੱਗ ਗਏ ਹਾਂ, ਸਾਡਾ ਹੀ ਉੱਥੇ ਸਤਾਰਾਂ ਅਠਾਰਾਂ ਕਿੱਲੇ, ਉਹਦੇ ਵਿਚਾਰੇ ਗਰੀਬ ਦੇ ਤੇ ਕਿੱਲੇ ਹੀ ਦੋ ਤਿੰਨ ਸੀ।
ਹੂੰ।
ਉਹ ਫਿਰ ਨਾ ਬੈ ਕਰਕੇ ਤੋਂ ਇੱਥੋਂ ਨਿਕਲ ਗਿਆ ਵਸਣ ਤੋਂ।
ਹੂੰ।
ਉਹਨੇ ਉਹ ਪਰੇ ਸਰਾਈਆਂ ਨੂੰ ਦਿੱਤੀ ਪੈਲੀ।
ਆਹ।
ਇੱਥੋਂ ਵੇਚ ਕੇ ਉਹ ਇੱਧਰ ਚਲੇ ਗਿਆ ਜਿੱਥੇ ਆਪਣਾ ਬਾਰਡਰ ਆ ਪੰਜਾਬ ਦਾ,
ਹੂੰ।
ਕਿਹੜਾ ਸ਼ਹਿਰ ਆ ਉਹ, ਅੱਡਾ ਆਉਂਦਾ ਆਪਣੇ ਇਸ ਮੇਨ ਰੋਡ 'ਤੇ। ਹਾਂ, ਉਹ ਵੀ ਕਰਦੇ।
ਹਾਂ, ਉਹ ਗੱਲ ਮੈਨੂੰ ਦੱਸੋ ਜਿਹੜੀ ਤੁਹਾਡੇ ਤੁਸੀਂ ਮੈਨੂੰ ਦੱਸਿਆ ਵੀ
ਠੀਕ ਹੈ ਜੀ।
ਜੀ।
ਉਹ ਬਾਪੂ ਫਿਰ ਸਾਡਾ ਪਿਆਰ ਜਿਹਾ ਹੋ ਗਿਆ ਜਦੋਂ ਐਡਾ ਵੱਡਾ ਫੈਸਲਾ ਕੀਤਾ।
ਹੂੰ।
ਮੈਂ ਕਿਸੇ ਕਿਸੇ ਦਿਨ ਚਲੇ ਜਾਣਾ ਬਾਪੂ ਕੋਲ, ਬਹਿ ਕੇ ਗੱਲਾਂ ਬਾਤਾਂ ਹੀ ਕਰਨੀਆਂ।
ਹੂੰ।
ਗੱਲਾਂ ਦਾ ਮੈਨੂੰ ਬੜਾ ਪੁਰਾਣੀਆਂ ਦਾ ਸ਼ੌਂਕ ਹੁੰਦਾ ਸੀ।
ਹੂੰ।
ਤੇ ਮੈਂ ਇੱਕ ਦਿਨ ਆਖ ਦਿੱਤਾ, ਮੈਂ ਕਿਹਾ ਬਾਪੂ ਜੀ ਤੁਸੀਂ ਇੰਨੇ ਪਰੇ ਦੇ ਮਾਲਕ ਚੌਧਰੀ ਔਰ ਜੇਤੂ, ਤੇ ਤੁਹਾਡੇ ਮੁੰਡੇ ਕੀ ਗਾਂਹ ਗਿੱਦੜ ਬਿੱਲੇ ਜੇ ਜੰਮ ਪਏ ਆ, ਕਿਉਂ ਨਹੀਂ ਤੁਹਾਡੇ ਤੇ ਕੋਈ ਬੱਚਾ ਹੀ ਨਹੀਂ ਜੰਮਿਆ?
ਹੂੰ। ਹਾਂ। ਹੂੰ। ਹੂੰ।
ਰੋਇਆ, ਨਾਲੇ ਦੋਵਾਂ ਅੱਖਾਂ ਚੋਂ ਹੰਝੂ ਨਿਕਲੇ।
ਜੀ।
ਆਂਦਾ, ਪੁੱਤ, ਬੋਹੜ ਦੇ ਥੱਲੇ ਬੋਹੜ ਨਹੀਂ ਉਹ ਜੰਮਦਾ ਹੁੰਦਾ, ਕਿਤੇ ਜ਼ਿੰਦਗੀ ਦਾ ਗਾਂਹ ਤਜਰਬਾ ਕਰ ਲਈਂ। ਬੋਹੜ ਹੋਊਗਾ ਨਾ
ਇਹ ਤਾਂ ਗੱਲ ਬੜੀ ਤਕੜੀ।
ਤੇ ਪਿੱਪਲ ਹੋਊਗਾ, ਇਹਦੇ ਥੱਲੇ ਦੋਵੇਂ ਚੀਜ਼ਾਂ ਨਹੀਂ ਉਹ ਜੰਮਦੀਆਂ, ਨਾ ਬੋਹੜ ਥੱਲੇ ਬੋਹੜ, ਪਿੱਪਲ ਥੱਲੇ ਪਿੱਪਲ।
ਹੂੰ। ਜ਼ਰੂਰੀ ਨਹੀਂ ਵੀ ਮੈਂ ਬਹੁਤ ਤਾਕੜਾ ਤੇ ਮੇਰੇ ਬੱਚੇ ਮੇਰੇ ਪਿੱਛੇ ਚੱਲਣਗੇ, ਮੇਰੇ ਰਾਹ ਤੇ ਚੱਲਣਗੇ।
ਨਾ, ਉਹ ਆਂਦਾ ਵੀ ਬੋਹੜ ਥੱਲੇ ਬੋਹੜ ਨਹੀਂ ਜੰਮਦਾ, ਇਹ ਮਲਿਆਂ ਛਿਛਰਿਆਂ ਜੰਮਦਾ। ਸਾਡਾ ਤਾਂ ਬਹੁਤ ਪਿਛੋਕੜ ਮਾੜਾ ਸੀ।
ਬਿਲਕੁਲ।
ਤੇ ਮੈਨੂੰ ਜਨਮ ਦਿੱਤਾ ਮਾਂ ਨੇ ਤੇ ਜਵਾਨ ਹੋ ਕੇ ਮੈਂ ਕਬੱਡੀ ਖੇਡੀ।
ਹੂੰ।
ਪਹਾੜੀਪੁਰੀਏ ਮੁਸਲਮਾਨਾਂ ਦੇ ਮੁੰਡੇ ਬਹੁਤ ਤਗੜੇ।
ਹੂੰ ਹੂੰ।
ਤੇ ਕਬੱਡੀ ਹੋਈ ਤੇ ਸੋਹਣ ਸੋਹਣ ਨੂੰ, ਮਤਲਬ ਜਿਹੜਾ ਤਗੜਾ ਆਪਣਾ ਬੰਦਾ ਹੋਵੇ, ਉਹਨੂੰ ਆਖੀਦਾ ਵੀ ਇਹਨਾਂ ਨਾਲ ਵੇਖ ਟੱਕਰ ਲਈ ਕੇ।
ਆ ਸੋਹਣ ਸੁਤਾ ਦੇ ਗੁੱਟ ਫੜ ਲੈਂਦਾ ਹੁੰਦਾ ਸੀ, ਛੱਡਦਾ ਨਹੀਂ।
ਆ ਛੱਡਦਾ ਹੀ ਨਹੀਂ ਸੀਗੇ।
ਹੂੰ।
ਉਹਨੇ ਫਿਰ ਜਦੋਂ ਸੋਹਣ ਸੋਹਣੇ ਦੋ ਕੌਡੀਆਂ ਪਾਈਆਂ, ਨਾ ਫੜਿਆ ਗਿਆ।
ਹੂੰ।
ਇੱਕ ਉਹਨਾਂ ਮੁਗਲ ਜਿਹੜਾ ਬਹੁਤਾ ਤਗੜਾ ਸੀ, ਉਹ ਜਦੋਂ ਕੌਡੀ ਪਾਉਣ ਆਇਆ ਤੇ ਫੜਨ ਗਿਆ ਤੇ ਇਹਨੇ ਜਦੋਂ ਗੁੱਟ ਫੜ ਲਿਆ ਤੇ ਗੁੱਟ ਫੜ ਕੇ ਤੇ ਕੈਂਚੀ ਮਾਰ ਲਈ, ਆ ਡਿੱਗਣਾ ਸੀ ਥੱਲੇ।
ਹੂੰ। ਹੂੰ। ਹੂੰ।
ਆਂਦਾ, ਹੁਣ ਤੂੰ ਭਾਵੇਂ ਸਾਰੀ ਦਿਹਾੜੀ ਘੁਲੀ ਜਾ, ਹੁਣ ਨਹੀਂ ਇਹ ਛੁੱਟਣਾ।
ਅੱਛਾ।
ਇਹ ਬਾਬਾ ਸਾਡਾ ਦੱਸਦਾ ਹੁੰਦਾ ਸੀ ਵੀ ਸੋਹਣ ਸੋ ਕਬੱਡੀ ਖੇਡਦਾ ਹੁੰਦਾ ਸੀ।
ਹਾਂ।
ਕਿਉਂ ਬਜ਼ੁਰਗਾਂ ਕੋਲ ਹੀ ਆਪਾਂ ਨੂੰ, ਆਪਾਂ ਤਾਂ ਬਜ਼ੁਰਗ ਹੋਇਆ ਵੇਖਿਆ।
ਬਿਲਕੁਲ ਬਿਲਕੁਲ।
ਜਵਾਨੀ ਵੇਲੇ ਤੇ ਸਾਡੇ ਬੁੱਢਿਆਂ ਹੀ ਵੇਖਿਆ।
ਹਾਂ, ਬਿਲਕੁਲ ਬਿਲਕੁਲ, ਇਹ ਗੱਲ ਠੀਕ ਹੈ।
ਤੇ
ਬਿਲਕੁਲ, ਮਾੜੇ ਘਰ ਵੀ ਕੋਈ ਚੰਗਾ ਜੰਮ ਸਕਦਾ, ਚੰਗੇ ਘਰ ਵੀ ਕੋਈ ਮਾੜਾ ਜੰਮ ਸਕਦਾ।
ਮਾੜਾ ਜੰਮ, ਇਹ ਪੱਕੀ ਗੱਲ ਹੈ।
ਹੂੰ।
ਇਹ ਉਹਦਾ ਉਹ ਆਂਦਾ ਹੈ, ਮੇਰਾ ਸੱਠ ਸੱਤਰ ਸਾਲ ਦਾ ਤਜਰਬਾ, ਮੈਂ ਵੇਹਨਾ ਵਾਂ ਵੀ ਫਲਾਨਾ ਬੜਾ ਤਗੜਾ ਸੀ, ਉਹਦੇ ਕਿੱਦਾਂ ਦੇ ਗਾਂਹ ਬੱਚੇ ਜੰਮਦੇ।
ਹੂੰ।
ਆਂਦਾ, ਤਗੜਿਆਂ ਦੇ ਮਾੜੇ ਜੰਮਦੇ ਆ, ਮਾੜਿਆਂ ਦੇ ਚੰਗੇ ਜੰਮਦੇ ਆ। ਆਹ ਗੱਲ ਬਾਪੂ ਸੋਹਣ ਸੋਹਣ ਮੈਨੂੰ ਦੱਸੀ।
ਠੀਕ ਹੈ, ਇਹ ਗੱਲਾਂ ਹੁਣ ਬਹੁਤ ਢੁਕਦੀਆਂ ਸਮਾਜ 'ਚ। ਚਲੋ ਜੀ, ਇਹ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਆ ਕਿਉਂਕਿ ਕਿਸ਼ਤ ਲੰਬੀ ਹੋ ਜਾਣੀ ਆ।
ਜਦੋਂ ਇੱਥੇ ਜਦੋਂ ਕੈਰੋਂ ਆਇਆ ਇੱਥੇ ਤੁਹਾਡੇ ਇਸ ਡੇਰੇ ਤੇ ਆਇਆ ਤੇ ਉਹਨੇ ਗੱਲਾਂ ਬਾਤਾਂ ਬੜੀਆਂ ਕੀਤੀਆਂ ਜੱਟਾਂ ਨੂੰ ਵੀ ਕਾਨਫਰੰਸ ਹੀ ਉਹਦੀ।
ਹਾਂ। ਇੱਥੇ ਸਾਡੇ ਹਾਂ।
ਜਿੱਦਾਂ ਹੁਣ ਆਪਣੇ ਲੀਡਰ ਆਉਂਦੇ ਆ।
ਹਾਂ।
ਤੇ ਮੈਂ ਥੜੇ ਤੇ ਗੱਲਾਂ ਹੁੰਦੀਆਂ ਸੁਣੀਆਂ ਸੰਸਾਰੀ ਵਾਲੇ ਤੇ, ਉਹ ਸਰਪੰਚ ਸੀ ਤੇ ਉਹਨੇ ਉਦੋਂ ਰੇਡੀਓ ਸਰਕਾਰੀ ਮਿਲਦੇ, ਉਹਦੇ 'ਚ ਬੁੱਢਿਆਂ ਨੂੰ ਬੜਾ ਸ਼ੌਂਕ ਹੁੰਦਾ ਸੀ, ਤਕਾਲਾਂ ਨੂੰ ਖਬਰਾਂ ਆਉਣੀਆਂ, ਸੰਸਾਰੀ ਦੇ ਥੜੇ ਤੇ ਚੱਲੀਏ।
ਹੂੰ। ਹੂੰ।
ਉੱਥੇ ਗੱਲਾਂ ਬਾਤਾਂ ਇੱਥੇ ਜਿਹੜੀਆਂ ਕੈਰੋਂ ਨੇ ਕੀਤੀਆਂ ਨਾ ਵੀ ਜੱਟੋ, ਸਮਾਂ ਆਊਗਾ, ਐ ਉਂਗਲ ਨਾਲ ਪਾਣੀ ਕੱਢੋਗੇ।
ਹੂੰ। ਹਾਂ।
ਉਦੋਂ ਬੰਬੀਆਂ ਤਾਂ ਹੈ ਨਹੀਂ ਸੀ।
ਹਾਂ, ਉਹ ਉਹ ਵੀ ਗੱਲ ਮੈਂ ਤੁਹਾਡੇ ਨਾਲ ਮਾਮਾ ਜੀ ਕਰਦਾ, ਜਦੋਂ ਸੋਹਣ ਸੋਂ ਅਹ, ਆਪਣਾ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣੇ ਸੀ ਨਾ, تے میرے دادا جی نال اوہناں دا ਬੜਾ ਪਿਆਰ ਹਾਂ, ਪੂਰਨ ਸਿੰਘ, ਫੇਰੂਮਾਨ, ਦਰਸ਼ਨ ਸਿੰਘ ਤੇ ਆਪਣਾ ਸੋਹਣ ਜਲਾਲ ਉਸਮਾ।
ਹਾਂ। ਪਿਆਰ ਹੀ ਪਿਆਰ ਹੀ ਤਾਂ ਆਇਆ۔ ਸੋਹਣ ਜਲਾਲ ਉਸਮਾ।
ਤੇ ਇਹ ਆਪਣੇ ਇਹਨਾਂ ਦੀ ਯਾਰੀ ਬਹੁਤ ਸੀਗੀ।
ਯਾਰਾਨਾ ਹੈ।
ਯਾਰਾਨਾ ਸੀ। ਤੇ ਉਸ ਦਿਨ ਪਹਿਲਾ ਮੁੱਖ ਮੰਤਰੀ ਬਣ ਕੇ ਤੇ ਸਾਡੇ ਪਿੰਡ 'ਚ ਆਏ ਸੀ। ਸਾਹਮਣੇ ਸਾਹਮਣੇ ਘਰ ਆ ਉਹ ਜਿਹੜਾ ਸਾਹਮਣੇ ਹੈ ਨਾ, ਇਸ ਡੇਰੇ ਤੇ ਆਏ ਸੀ।
ਸਿੰਘ। ਅੱਛਾ ਅੱਛਾ।
ਉੱਥੇ।
ਆਪਣੇ ਉਹ
ਹਾਂ, ਉਸ ਘਰ 'ਚ ਆਏ ਸੀ। ਤੇ ਇੱਥੇ ਫਿਰ ਛੱਤ ਦੇ ਉੱਤੇ ਦੱਸਦੇ ਆ ਵੀ ਟੈਂਟ ਲੱਗਾ ਸੀ, ਸਟੇਜ ਬਣੀ ਸੀ ਤੇ ਲਾਗੇ ਖੇਤਾਂ 'ਚ, ਕਿਉਂਕਿ ਹੁਣ ਮੁੱਖ ਮੰਤਰੀ ਜਿਹੜਾ ਹਰ ਜਗ੍ਹਾ ਤੇ ਆ ਜਾਂਦੇ ਆ।
ਹਾਂ। ਹਾਂ। ਆਹੋ, ਨਹੀਂ ਉਦੋਂ ਨਹੀਂ।
ਤੇ ਪ੍ਰਤਾਪ ਸਿੰਘ ਕੈਰੋਂ ਵਰਗਾ ਮੁੱਖ ਮੰਤਰੀ ਨਹੀਂ ਮੁੜ ਕੇ ਮਿਲਿਆ ਪੰਜਾਬ ਨੂੰ।
ਆ ਜਿਹੜੀਆਂ ਸਕੀਮਾਂ ਜੇ ਉਹਦੀਆਂ ਚੱਲਣ ਡਈਆਂ ਬੰਬੀਆਂ ਦੀਆਂ।
ਹਾਂ। ਤੇ ਬੰਬੀ ਦਾ ਸੁੱਚ ਜਿਹੜਾ ਸੀ, ਸਾਡਾ ਪੰਜਾਬ ਦਾ ਪਹਿਲਾ ਕਨੈਕਸ਼ਨ ਸਾਨੂੰ ਸਾਡੇ ਬਾਬੇ ਨੂੰ ਮਿਲਿਆ ਸੀ।
ਮਿਲਿਆ।
ਤੇ ਲੋਕ ਜਦੋਂ ਆਂਦੇ, ਤੁਹਾਡੀ ਗੱਲ ਇਹ ਸਹੀ ਆ ਵੀ ਕਹਿੰਦੇ ਸੀ ਪਾਣੀ ਕੱਢਣਾ ਸੁੱਚ ਦੱਬ ਕੇ, ਤੇ ਲੋਕ ਇਹ ਇਹ ਕਹਿੰਦੇ ਸੀ ਵੀ ਇਹ ਕਿਸ ਤਰ੍ਹਾਂ ਪਾਣੀ ਕੱਢ ਦੂ ਸੁੱਚ ਦੱਬ ਕੇ।
ਆਹੋ, ਮੈਨੂੰ ਸਾਡੇ ਥੜੇ ਤੇ ਮੈਂ ਨਾ ਮੈਂ ਗੱਲਾਂ ਹੁੰਦੀਆਂ ਸੁਣੀਆਂ ਵੀ ਕੈਰੋਂ ਦਾ ਨਾ ਵਾਹ ਹੀ ਦਿਮਾਗ ਹਿੱਲ ਗਿਆ, ਬੁੱਢੇ ਜਿੱਦਾਂ ਕਰਦੇ।
ਇਸ ਤਰ੍ਹਾਂ ਕਹਿੰਦੇ ਸੀ, ਹਾਂ।
ਇਹ ਉਹ ਆਂਦਾ ਕੁਰਸੀ ਤੇ ਬਹਿ ਕੇ ਹਲ ਵਾਹੋਗੇ, ਉਂਗਲ ਨਾਲ ਪਾਣੀ ਕੱਢੋਗੇ, ਖੂਹ ਉਂਗਲ ਨਾਲ ਕਿੱਦਾਂ ਵਗ ਜੂ?
ਹਾਂ। ਹਾਂ। ਉਹ ਘੁੰਮ ਆਇਆ ਸੀ ਦੇਸ਼ ਦੁਨੀਆ ਨੂੰ, ਦੇਖ ਆਇਆ ਸੀ।
ਹਾਂ। ਵੇਖ ਆਇਆ ਸੀ।
ਤੇ ਜੱਟ ਰਹਿ ਜਾਂਦਾ ਤੇ ਹਾਂ, ਆ ਜਾਣਾ, ਤੇ ਉਹਨੇ ਲਿਆਂਦਾ।
ਉਹਨੂੰ ਇਹ ਸੀ ਵੀ ਸਾਡੇ ਵੀ ਆ ਜਾਣਾ ਇਹ ਕੰਮ। ਲਿਆਂਦਾ।
ਸੋ ਵਿੱਚ ਇਹਦੇ 'ਚ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਦੀ ਵੀ ਗੱਲ ਕੀਤੀ, ਇਹਦੀਆਂ ਗੱਲਾਂ ਬਿਲਕੁਲ ਸੱਚ ਆ।
ਹਾਂ।
ਬਈ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬੀਆਂ ਨੂੰ ਮਤਲਬ ਵਾਕਿਆ ਹੀ।
ਭਾਜੀ ਮੈਂ ਜਿਹੜੀਆਂ ਗੱਲਾਂ ਸੁਣੀਆਂ ਮੈਂ ਦੱਸਦਾ, ਆਹ ਰੋਹੀਆਂ ਜਿਹੜੀਆਂ ਨਾ, ਇਹ ਪ੍ਰਤਾਪ ਸਿੰਘ ਕੈਰੋਂ ਦੀ ਕਾਢ ਜੇ।
ਹਾਂ। ਹਾਂ, ਇਹ ਸੇਮ ਪੈ ਗਈ ਸੀ ਪੰਜਾਬ 'ਚ ਨਾ ਉਦੋਂ।
ਰੋਹੀਆਂ। ਪੰਜਾਬ 'ਚ ਸੇਮ ਬੜੀ ਪੈਂਦੀ।
ਹੂੰ।
ਐਸ ਮਹੀਨੇ ਹੀ ਦਾ ਤੇ ਡੰਡੇ ਨਾਲ ਮੋਰੀ ਕੱਢੀਏ ਪਾਣੀ ਨਿਕਲਦਾ ਸੀ।
ਬਿਲਕੁਲ ਬਿਲਕੁਲ ਹਾਂ।
ਤੇ ਇਹ ਫਿਰ ਰੋਹੀਆਂ ਉਹਨੇ ਲੀਕੀਆਂ।
ਠੀਕ ਹੈ।
ਇਹਨਾਂ ਦਾ ਪਹਿਲਾਂ ਵਾਰ ਕਰਨ ਲੱਗਾ ਸੀ ਵੀ ਬਿਆਸ ਦਰਿਆ 'ਚ ਪਾਵਾਂ।
ਅੱਛਾ ਅੱਛਾ।
ਪਹਿਲਾਂ ਇਹਨੂੰ ਨਿਸ਼ਾਨੀਆਂ ਲੱਗੀਆਂ, ਫੇਰ ਸਾਇੰਸਦਾਨਾਂ ਆਖਿਆ ਵੀ ਇਹਨੂੰ ਚਾਣਿਆ ਨਹੀਂ ਬਣ ਜਾਣਾ।
ਹੂੰ।
ਫੇਰ ਇਹਨੂੰ ਲਹਿੰਦੇ ਨੂੰ ਕੱਢੀਆਂ ਇਹ।
ਲਹਿੰਦੇ ਨੂੰ ਕੱਢੀਆਂ ਇਹ ਹੋਣਾ, ਹਾਂ ਠੀਕ ਹੈ।
ਜਿੱਦਾਂ ਹੱਥ ਸਿੱਕੇ ਵਾਲੀ ਤੇ ਆ ਬੇਰੀਆਣੇ ਵਾਲੀ ਅੱਗੇ ਜਾ ਕੇ ਇਕੱਠੀਆਂ ਹੋ ਜਾਂਦੀਆਂ।
ਹਾਂ। ਬਿਲਕੁਲ।
ਇੱਕ ਉਹ ਰਈਏ ਵਾਲੀ, ਇਹ ਤਿੰਨ ਚਾਰ, ਇਹ ਤੇ ਦਰਿਆ ਹੀ ਵਾ- ਉਹ ਉੱਥੋਂ ਇੰਨੀ ਚੌੜੀ ਆ ਜੀ ਉੱਥੇ ਸਿਰ ਵਾਂਗੂ।
ਪ੍ਰਤਾਪ ਸਿੰਘ ਕੈਰੋਂ ਦੀਆਂ ਤੇ ਉਹ ਮਹਾਰਾਣੀ ਐਲਿਜ਼ਾਬੈਥ ਉਸ ਵਕਤ ਇਹ ਇਹ ਗੋਰੀਆਂ ਆਈਆਂ ਸੀ ਨਾਲ ਇੱਥੇ, ਲੀਡਰ ਆਏ ਸੀ।
ਅੱਛਾ।
ਡੈਡੀ ਮੇਰੇ ਜਿਹੜੇ ਸੀ ਉਸ ਵਕਤ ਮੇਰਾ ਖਿਆਲ ਆ ਪੰਦਰਾਂ ਸੋਲਾਂ ਸਾਲ ਦੇ ਸੀ, ਸੱਠ ਸਾਲ ਦੀ ਉਮਰ ਤੇ ਮੇਰੀ ਹੋ ਗਈ ਆ।
ਆਹੋ।
ਪੰਦਰਾਂ ਸੋਲਾਂ ਸਾਲ ਦੇ ਸੀ, ਫੋਟੋਆਂ ਮੇਰੇ ਕੋਲ ਪਈਆਂ ਸਾਰੀਆਂ ਹੀ।
ਹਾਂਜੀ ਹਾਂਜੀ।
ਉਹ ਵੀ ਮੈਂ ਲਾਉਂਗਾ ਕਿਸੇ ਦਿਨ, ਉਸ ਵਕਤ ਦੀਆਂ ਜਦੋਂ ਆਏ ਸੀ, ਕਾਨਫਰੰਸ ਹੋਈ ਸਰਜੇ ਚ ਆਏ ਸੀ ਜਦੋਂ।
ਜਦੋਂ ਇੱਥੇ ਆਏ ਉਹ। ਹਾਂ।
ਫੇਰ ਕੈਰੋਂ دیاں وی ہونیاں نیں۔
ਹਾਂ, ਪ੍ਰਤਾਪ ਸਿੰਘ ਕੈਰੋਂ ਦੇ ਨਾਲ ਹੈਗੀ ਆ, ਪ੍ਰਤਾਪ ਸਿੰਘ ਕੈਰੋਂ ਦੀਆਂ ਹੀ ਹੈਗੀਆਂ ਦਾਦੇ ਸਾਡੇ ਦੇ ਨਾਲ।
ਆਹਾ।
ਜਦੋਂ ਤੁਰੇ ਜਾਂਦੇ ਆ, ਮਹਾਰਾਣੀ ਅੰਗ- ਇੰਗਲੈਂਡ ਦੀ ਨਾਲ ਸੀ ਉਹਨਾਂ ਦੇ।
ਹਾਂਜੀ ਹਾਂਜੀ।
ਉਹ ਮੈਂ ਤੁਹਾਨੂੰ ਦਿਖਾ ਲੂੰਗਾ ਸਾਰੀਆਂ।
ਚਲੋ ਕਿਸੇ ਦਿਨ।
ਚਲੋ ਜੀ, ਇਹ ਗੱਲਬਾਤ ਸਾਡੀ ਹੋਈ ਆ ਜੀ ਅੱਜ ਦੀ ਇੰਨੀ ਗੱਲਬਾਤ। ਮਿਲਦੇ ਆ ਫਿਰ ਤੁਹਾਨੂੰ ਕਿਸੇ ਨਵੀਂ ਕਿਸ ਦੇ ਨਾਲ, ਕਿਸੇ ਨਵੀਂ ਕਹਾਣੀ ਦੇ ਨਾਲ, ਪਰ ਪੁਰਾਣੀਆਂ ਗੱਲਾਂ ਹੀ ਸਾਡੇ ਕੋਲ ਹੋਣਗੀਆਂ। ਅਸੀਂ ਅੱਜ ਦੇ ਸਮਾਜ ਦੀਆਂ ਗੱਲਾਂ ਨਹੀਂ ਕਰਾਂਗੇ, ਕਿਉਂਕਿ ਅੱਜ ਦੇ ਸਮਾਜ ਦੀਆਂ ਗੱਲਾਂ ਕਰਾਂਗੇ ਤੇ ਗਾਲਾਂ ਹੀ ਮਿਲਣੀਆਂ ਸਾਨੂੰ ਅੱਗੋਂ।
ਗਾਲਾਂ ਗਾਲਾਂ ਉਹ ਨਾਲੇ ਅੱਜ ਦਾ ਸਮਾਜ ਕਾਹਦਾ, ਐਵੇਂ ਪਿੱਠੂ ਆ।
ਹਨਾ? ਆ ਬਸ ਬਸ।
ਤੇ ਉਹ ਤੇ ਜਿਹੜੀਆਂ ਹੈ ਨਾ ਪ੍ਰਤਾਪ ਸਿੰਘ ਕੈਰੋਂ ਵੇਲੇ ਦੀਆਂ ਗੱਲਾਂ, ਉਹ ਤੇ ਬੜੀਆਂ ਇੱਕ ਤਾਂ ਉੱਠਣ ਵਾਲੀਆਂ ਸੀ।
ਭੇਡਾਂ ਬੱਕਰੀਆਂ ਵਰਗਾ। ਹੂੰ। ਹਾਂ ਬਸ।
ਉਂਗਲ ਨਾਲ ਪਾਣੀ ਕੱਢੋਗੇ, ਕੁਰਸੀ ਤੇ ਬਹਿ ਕੇ ਹਲ ਵਾਹੋਗੇ।
ਉਹ ਕੁਰਸੀ ਜਿਹੜੀ ਸੀ ਕਿਸੇ ਨੂੰ ਪਤਾ ਵੀ ਨਹੀਂ ਸੀ ਕੀ ਸੀ।
ਤੇ- ਆ, ਕਿਸੇ ਨੂੰ ਪਤਾ ਹੀ ਨਹੀਂ ਸੀ ਇੱਥੇ।
ਏਸੀ ਦੇ ਵਿੱਚ ਵਾਹੁਣ ਡਏ ਹੁਣ ਤੇ।
ਮੈਂ ਆਖਿਆ ਵੀ ਬੁੱਢੇ ਪਤਾ ਕੀ ਗੱਲਾਂ ਕਰਦੇ ਸੀ, ਬੁੱਢਿਆਂ ਦੇ ਇਹ ਉਹ ਕੈਰੋਂ ਦਾ ਵਾਹਵਾ ਦਿਮਾਗ ਹਿੱਲ ਗਿਆ, ਕੁਰਸੀ ਉੱਤੇ ਮੰਨ ਲਓ ਹਲ ਤੇ ਲਾ ਦੇਣਗੇ ਤੇ ਹਲ ਖਿੱਚਣਗੇ ਬੋਲ ਕੇ ਸਾਨੂੰ ਬੰਦੇ ਨੂੰ ਖਿੱਚਣਗੇ।
ਹਾਂ।
ਇਹ ਵਾਹਵਾ ਹੀ ਹਿੱਲ ਗਿਆ ਇਹ।
ਅੱਛਾ ਅੱਛਾ, ਠੀਕ। ਗੱਲਾਂ ਸੋ-
ਕੁਝ ਕੁਝ ਵਿੱਚ ਬੰਦੇ ਤੈਨੂੰ ਪਤਾ ਥੜੇ ਤੇ ਬੈਠੇ ਵਾਹਵਾ ਹੁੰਦੇ, ਕੁਝ ਆਖਣ ਓਏ ਉਹ ਕੋਈ ਨਾ ਕੋਈ ਤਕਨੀਕ ਕੱਢੂਗਾ। ਕੈਰੋਂ ਕੈਰੋਂ ਨੂੰ ਬੜਾ ਉਹ ਵੇਲੇ ਲੋਕ ਸਿਆਣਾ ਗਿਣਦੇ।
ਬਿਲਕੁਲ ਬਿਲਕੁਲ।
ਕਿਉਂਕਿ ਬਾਹਰ ਪੜਿਆ ਹੈ।
ਬਹੁਤ ਬਿਲਕੁਲ, ਹਾਂ। ਸੋ ਇਹ ਗੱਲਬਾਤ ਸਾਡੀ ਜੀ ਅੱਜ ਇੱਥੇ ਬਾਰਾਂ ਤੇਰਾਂ ਮਿੰਟ ਦੀ ਗੱਲ ਹੋਈ ਆ। ਇਹ ਮਾਮਾ ਹੈ ਸਰਦਾਰ ਮਲੂਕ ਸਿੰਘ ਜੀ ਡੇਅਰੀਵਾਲ ਤੋਂ ਆ, ਚੰਗੇ ਕਾਰੋਬਾਰੀ ਆ, ਖੇਤੀਬਾੜੀ ਦੇ ਚੰਗੇ ਮਾਹਰ ਆ। ਅਚਾਨਕ ਮੈਨੂੰ ਮਿਲਣ ਆ ਗਏ ਅੱਜ ਤੇ ਫਿਰ ਉਹਨਾਂ ਨਾਲ ਗੱਲਬਾਤ ਸਾਂਝੀ ਕੀਤੀ। ਗੱਲਬਾਤ ਕਿਹੋ ਜਿਹੀ ਲੱਗੀ ਜ਼ਰੂਰ ਦੱਸਣਾ। ਹੋਰ ਗੱਲਾਂ ਬਾਤਾਂ ਇਹੋ ਜਿਹੀਆਂ ਸੁਣਨੀਆਂ ਤੇ ਸ਼ੇਅਰ ਕਰਦੇ ਰਹਿਣਾ, ਆਪਣੇ ਕਮੈਂਟ ਦੇ ਵਿੱਚ ਹੌਸਲਾ ਅਫਜ਼ਾਈ ਕਰ ਦੇਣਾ। ਜਿਸ ਚੈਨਲ ਤੇ ਵੀ ਹੈਗੀ ਆ ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਦੋਸਤੋ, ਮਿਲਦੇ ਹਾਂ ਫਿਰ ਕਿਸੇ ਨਵੀਂ ਕਥਾ ਦੇ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।